ਇਹ ਤਾਂ ਮੇਰਾ ਜੈਪਾਲ ਦੇ ਨਾਲ ਪਿਆਰ ਜਿਹੜਾ ਵਧਿਆ ਸੀਗਾ ਜੀ, ਉਹ ਮੇਰਾ ਜੇਲ੍ਹ ਦੇ ਵਿੱਚ ਵਧਿਆ।
ਔਰ
ਜੈਪਾਲ ਤੇ ਮੈਂ ਰੌਕ ਹੁੰਦਾ ਸੀਗਾ ਤੇ ਇੱਕ ਚੰਦੂ ਹੁੰਦਾ ਸੀ ਸਾਡੇ ਨਾਲ। ਕਿ ਮੈਂ ਬਾਹਰ ਆ ਗਿਆ ਥੋੜ੍ਹੇ ਟਾਈਮ ਬਾਅਦ, ਯਾਨੀ ਕਿ ਡੇਢ ਸਾਲ ਬਾਅਦ ਜੈਪਾਲ ਬਾਹਰ ਆ ਗਿਆ। ਮੇਰੇ ਕੋਲ ਆਇਆ, ਮੈਨੂੰ ਮਿਲ ਕੇ ਗਿਆ ਤੇ ਉਸ ਤੋਂ ਬਾਅਦ ਇਹਨੇ ਲੈ ਯਾਰ ਮੈਂ ਘਰੇ ਕੀ ਕਰਾਂ, ਵੀ ਚੱਲ ਮੈਨੂੰ ਮਿਲ ਪਿਆ ਕਰ ਜਾਂ ਤੂੰ ਮੇਰੇ ਕੋਲ ਆ ਜਾ ਕਰ। ਕਈ ਮੈਂ ਇਹਦੇ ਘਰੇ ਚਲੇ ਜਾਣਾ ਤੇ ਕਈ ਵਾਰੀ ਇਹਨੇ ਮੈਨੂੰ ਆਪ ਲੈਣ ਆ ਜਾਣਾ ਕਰਨਾ। ਕਈ ਵਾਰੀ ਕੀ ਹੁੰਦਾ ਸੀਗਾ, ਜੈਪਾਲ ਦੇ ਡੈਡੀ ਜੈ ਭੁਪਿੰਦਰ ਸਿੰਘ, ਉਹ ਆਪ ਜੈਪਾਲ ਨੂੰ ਆਪਦੇ ਨਾਲ ਹੀ ਲੈ ਕੇ ਜਾਂਦੇ ਹੁੰਦੇ ਸੀਗੇ। ਇਹਨੇ ਸਾਰਾ ਦਿਨ ਵਿਚਾਰੇ ਨੇ ਅੰਕਲ ਦੇ ਕੋਲ ਬੈਠੇ ਰਹਿਣਾ ਕਰਨਾ। ਜੈਪਾਲ ਨੂੰ ਤੁਹਾਨੂੰ ਮੈਂ ਦੱਸਿਆ ਜੀ, ਜਾਣਦੇ ਤਾਂ ਇੱਦਾਂ ਸੀਗੇ ਪੂਰੀ ਚੰਗੀ ਤਰ੍ਹਾਂ ਨਹੀਂ, ਇੱਦਾਂ ਸਾਡਾ ਪਿਆਰ ਪਿਆ ਸੀਗਾ। ਜਾਣਦੇ ਪਹਿਚਾਣਦੇ ਤਾਂ ਹੈਗੇ ਸੀਗੇ, ਮਿਲਦੇ ਸੀ, ਹੱਥ 'ਚ ਮਿਲਾਉਂਦੇ ਸੀ, ਪਰ ਕੋਈ ਖਾਸ ਸੱਜਣਤਾ ਇੱਦਾਂ ਨਹੀਂ ਹੁੰਦੀ ਸੀ ਕਿ ਵੀ ਇੱਕ ਦੂਜੇ ਦੇ ਨਾਲ ਇਹ ਕਿਤੇ ਚਲੇ ਗਏ ਆ ਜਾਂ ਕਿਤੇ ਅਸੀਂ ਮਿਲ ਕੇ ਦੋਨਾਂ ਪ੍ਰੋਗਰਾਮ ਬਣਾ ਲਿਆ ਵੀ ਚੱਲ ਚਾਹ ਪੀ ਲਈਏ ਜਾਂ ਠੰਡਾ ਪੀ ਆਈਏ। ਨਾ, ਇਹ ਤਾਂ ਮੇਰਾ ਜੈਪਾਲ ਦੇ ਨਾਲ ਪਿਆਰ ਜਿਹੜਾ ਵਧਿਆ ਸੀਗਾ ਜੀ, ਉਹ ਮੇਰਾ ਜੇਲ੍ਹ ਦੇ ਵਿੱਚ ਵਧਿਆ ਜਦੋਂ ਮੈਂ ਜੈਪਾਲ ਦੇ ਨਾਲ ਰੋਟੀ ਵਾਰ ਰਿਹਾ ਹਾਂ।
ਕਿਹੜੀ ਜੇਲ੍ਹ 'ਚ ਤੁਸੀਂ ਇਕੱਠੇ ਰਹੇ ਹੋ?
ਮੈਂ ਆਪਣੀ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਪੁਰਾਣੀ ਇੱਕ ਦੇ ਵਿੱਚ ਕੱਟ ਰਿਹਾ ਵਾਂ ਜੈਪਾਲ, ਆਪਣੇ ਜੈਪਾਲ ਦੇ ਨਾਲ।
ਔਰ
ਜੈਪਾਲ ਤੇ ਮੈਂ ਰੌਕ ਹੁੰਦਾ ਸੀਗਾ ਤੇ ਇੱਕ ਚੰਦੂ ਹੁੰਦਾ ਸੀ ਸਾਡੇ ਨਾਲ, ਠੀਕ ਹੈ ਜੀ। ਹੈਪੀ ਜਿਹੜਾ ਸਾਡੇ ਤੋਂ ਵੱਖ ਸੀਗਾ, ਉਹ ਕਿਸੇ ਹੋਰ ਦਾ ਰੋਟੀ ਵਾਰ ਸੀਗਾ।
ਤੇ ਇਸ ਤੋਂ ਬਾਅਦ ਤੁਸੀਂ ਜੈਪਾਲ ਨੂੰ ਕਦੇ ਮਿਲਦੇ ਰਹੇ, ਤੁਹਾਨੂੰ ਮਿਲਦਾ ਰਿਹਾ ਉਸ ਤੋਂ ਬਾਅਦ?
ਬਾਈ ਜੀ, ਮੈਂ ਬਾਹਰ ਆ ਗਿਆ ਥੋੜ੍ਹੇ ਟਾਈਮ ਬਾਅਦ, ਯਾਨੀ ਕਿ ਡੇਢ ਸਾਲ ਬਾਅਦ ਜੈਪਾਲ ਬਾਹਰ ਆ ਗਿਆ। ਸਾਲ ਕੁ ਬਾਅਦ, ਪਤਾ ਨਹੀਂ ਸਾਲ ਕੁ ਬਾਅਦ ਹੀ ਆ ਗਿਆ, ਬਾਹਰ ਆ ਗਿਆ ਵਾ। ਮੇਰੇ ਕੋਲ ਆਇਆ, ਮੈਨੂੰ ਮਿਲ ਕੇ ਗਿਆ ਤੇ ਉਸ ਤੋਂ ਬਾਅਦ ਇਹਨੇ ਲੈ ਯਾਰ ਮੈਂ ਘਰੇ ਕੀ ਕਰਾਂ, ਵੀ ਚੱਲ ਮੈਨੂੰ ਮਿਲ ਪਿਆ ਕਰ ਜਾਂ ਤੂੰ ਮੇਰੇ ਕੋਲ ਆ ਜਾ ਕਰ। ਬਸ ਉੱਥੋਂ ਅਸੀਂ ਇਕੱਠੇ ਚਲੇ ਜਾਣਾ, ਕਈ ਮੈਂ ਇਹਦੇ ਘਰੇ ਚਲੇ ਜਾਣਾ ਤੇ ਕਈ ਵਾਰੀ ਇਹਨੇ ਮੈਨੂੰ ਆਪ ਲੈਣ ਆ ਜਾਣਾ ਕਰਨਾ। ਬਸ ਉਸ ਤੋਂ ਬਾਅਦ ਅਸੀਂ ਕਾਫੀ ਦੇਰ ਇਕੱਠਾ ਰਹਿਣਾ ਸ਼ੁਰੂ ਕਰ ਲਿਆ। ਬੜੀ ਦੇਰ ਅਸੀਂ ਇਕੱਠੇ ਰਹੇ। ਉਸ ਤੋਂ ਬਾਅਦ ਵਿੱਚ ਇੱਥੋਂ ਤੱਕ ਕਿ ਜੈਪਾਲ ਦਾ ਪਾਸਾ ਸੀਗਾ ਵੀ ਇਹੋ ਜਿਹੇ ਕੰਮਾਂ ਤੋਂ। ਕਈ ਵਾਰੀ ਕੀ ਹੁੰਦਾ ਸੀਗਾ, ਜੈਪਾਲ ਦੇ ਡੈਡੀ ਜੈ ਭੁਪਿੰਦਰ ਸਿੰਘ, ਉਹ ਆਪ ਜੈਪਾਲ ਨੂੰ ਆਪਦੇ ਨਾਲ ਹੀ ਲੈ ਕੇ ਜਾਂਦੇ ਹੁੰਦੇ ਸੀਗੇ। ਉਹਨੂੰ ਪਤਾ ਸੀ ਵੀ ਇਹਦਾ ਗਲਤ ਬੰਦਿਆਂ ਨਾਲ ਮੇਲ ਪੈ ਗਿਆ ਤੇ ਕੰਮ ਖਰਾਬ ਨਾ ਹੋਵੇ ਕੋਈ। ਉਹਨਾਂ ਨੇ ਇਹਨੂੰ ਨਾਲ ਲੈ ਕੇ ਜਾਣਾ ਕਰਨਾ। ਇਹਨੇ ਸਾਰਾ ਦਿਨ ਵਿਚਾਰੇ ਨੇ ਅੰਕਲ ਦੇ ਕੋਲ ਬੈਠੇ ਰਹਿਣਾ ਕਰਨਾ ਤੇ ਸ਼ਾਮ ਨੂੰ ਜਦੋਂ ਡਿਊਟੀ ਹੋਣੀ ਖਤਮ ਤੇ ਉਹਨਾਂ ਨੇ ਆ ਜਾਣਾ ਕਰਨਾ। ਇਹਨੇ ਮੈਨੂੰ ਕਹਿਣਾ ਕਰਨਾ, ਯਾਰ ਵੇਖੀ ਸਾਰਾ ਦਿਨ ਤੇ ਅੱਕ ਜੀ ਆ ਬੈਠੇ ਹੋਏ, ਕੀ ਕਰੀਏ?
ਵੀ ਕੀ ਕਰੀਏ, ਅੱਕ ਜੀ ਦਾ ਬੈਠੇ। ਮੈਂ ਕਿਹਾ ਵੇਖ ਲੈ ਭਰਾਵਾ, ਜੇ ਬਾਪੂ ਜੀ ਮੰਨਦੇ ਠੀਕ ਹੈ, ਨਹੀਂ ਮੰਨਦੇ ਤੇ ਮੈਂ ਕਿਹਾ ਵੇਖ ਲੈ ਤੇਰੀ ਮਰਜ਼ੀ ਅੱਗੋਂ ਫਿਰ।
ਜੈਪਾਲ ਭੁੱਲਰ ਖੇਡਾਂ ਦੇ ਵਿੱਚ ਵੀ ਦਿਲਚਸਪੀ ਰੱਖਦਾ ਸੀ?
ਹਾਂਜੀ ਹਾਂਜੀ, ਬਿਲਕੁਲ ਜੀ। ਐ ਬਰਦੂਕ ਵਾਲੀ ਗੇਮ ਖੇਡਦਾ ਜੀ, ਜਿਹੜੀ ਉਹ ਬਾਲ ਜੀ ਸੁੱਟਣ ਵਾਲੀ ਜੀ।
ਠੀਕ ਹੈ। ਔਰ ਉਸ ਤੇ ਕੇਸ ਪਤਾ ਕਦੋਂ ਪਿਆ? ਤੁਹਾਡਾ ਦੋਸਤ ਸੀਗਾ, ਔਰ ਉਹਦੇ ਤੇ ਕੋਈ ਕੇਸ ਪਿਆ ਤੇ ਕਦੋਂ ਪਿਆ?
ਜਿਹੜਾ ਇਹ ਕੇਸ ਪਿਆ ਸੀ ਨਾ ਜੀ, ਪਹਿਲਾ ਕੇਸ, ਉਹ ਉਹਦੇ 'ਤੇ ਮੇਰਾ 2004 ਦਾ ਪਤਾ ਨਹੀਂ ਇੰਨੇ ਕੁ ਦਾ ਪਿਆ ਸੀਗਾ। ਇਹ ਕੋਈ ਮੈਨੂੰ ਇਸ ਚੀਜ਼ ਦਾ ਯਾਨੀ ਕਿ ਪੱਕਾ ਨਹੀਂ ਪਤਾ ਵੀ ਕਦੋਂ ਪਿਆ ਸੀਗਾ।
2003 ਦੇ ਵਿੱਚ ਪਹਿਲਾਂ ਉਦੋਂ।
ਇਹ ਮੈਂ ਕੁਛ ਨਹੀਂ ਕਹਿ ਸਕਦਾ ਜੀ ਪੱਕਾ। ਅਤੇ ਉਦੋਂ ਇਹਨਾਂ ਦਾ ਕੇਸ ਪਿਆ ਸੀਗਾ।
ਇਹ ਕਿੱਥੇ ਕੇਸ, ਕਿੱਥੇ, ਕਿਹੜੇ ਸ਼ਹਿਰ 'ਚ?
ਇਹ ਕੇਸ ਇਹਨਾਂ ਦਾ ਪਿਆ ਸੀਗਾ ਲੁਧਿਆਣੇ। ਇਹ ਲੁਧਿਆਣੇ ਜੇਲ੍ਹ ਦੇ ਵਿੱਚ ਸੀਗੇ। ਹੈਪੀ ਜਿਹੜਾ ਸੀਗਾ ਉਹ ਵੱਡੀ ਜੇਲ੍ਹ 'ਚ ਸੀਗਾ ਅਤੇ ਜੈਪਾਲ ਅਤੇ ਰੌਕ ਇਹ ਬੋਸਟਨ ਜੇਲ੍ਹ ਦੇ ਵਿੱਚ ਸੀਗੇ, ਬੱਚਿਆਂ ਵਾਲੀ ਜੇਲ੍ਹ 'ਚ।
ਔਰ ਤੁਸੀਂ ਜੈਪਾਲ ਨਾਲ ਕਿੰਨਾ ਹੋਰ ਸਮਾਂ ਬਿਤਾਇਆ?
ਜੈਪਾਲ ਨਾਲ ਹੀ ਤੁਹਾਨੂੰ ਮੈਂ ਦੱਸੀ ਜਾਂਦਾ, ਘੱਟੋ ਘੱਟ ਵੀ ਮੈਂ ਜੈਪਾਲ ਦੇ ਨਾਲ ਸਮਾਂ ਬਹੁਤ ਜ਼ਿਆਦਾ ਬਿਤਾਇਆ ਹੈਗਾ, ਪਰ ਜਿਹੜੇ ਇੱਦਾਂ ਹੀ ਬਾਹਲਾ ਇਕੱਠੇ ਰਹੇ ਹਾਂ, ਉਹ ਅਸੀਂ ਸਿਰਫ ਸਾਲ, ਡੇਢ ਸਾਲ, 2 ਸਾਲ ਹੀ ਇੱਦਾਂ ਰਹੇ ਹਾਂ। ਜਦੋਂ ਜੈਪਾਲ ਉਸ ਤੋਂ ਬਾਅਦ ਫਿਰ ਕਿਤੇ ਅੱਗੇ ਵਾਪਸ ਚਲਾ ਗਿਆ ਸੀਗਾ, ਨਹੀਂ ਗੱਲਬਾਤ ਬਣੀ ਹੁੰਦੀ, ਭਾਪੇ ਨੂੰ ਕਹਿ ਤਾ ਡੈਡੀ ਆਪਦੇ ਨੂੰ ਵੀ ਪਾਪਾ ਮੈਨੂੰ ਜਾਣ ਦਿਓ, ਐਵੇਂ ਘਰ ਦਾ ਕੋਈ ਚੀਜ਼ ਦਾ ਨੁਕਸਾਨ ਹੋਏਗਾ, ਵੀ ਉਹਨਾਂ ਨੇ ਮੈਨੂੰ ਨਹੀਂ ਛੱਡਣਾ ਇੱਦਾਂ, ਉਹਨਾਂ ਨੇ ਮੇਰੇ 'ਤੇ ਵਾਰ ਕਰਨਾ ਹੀ ਕਰਨਾ, ਮੈਨੂੰ ਤੁਸੀਂ ਜਾਣ ਦਿਓ। ਇੰਨੀ ਗੱਲ ਕਹਿ ਕੇ ਆਪਣੇ ਪਾਪੇ ਨੂੰ, ਡੈਡੀ ਨੂੰ, ਵਿਚਾਰਾ ਉੱਥੋਂ ਨਿਕਲ ਆਇਆ। ਉਸ ਤੋਂ ਬਾਅਦ ਉਹਨੇ ਵਿਚਾਰੇ ਕਦੀ ਮੂੰਹ ਨਹੀਂ ਕੀਤਾ ਇੱਧਰਲੇ ਬੰਨੇ। ਉਹਨੇ ਪਰ ਇਹ ਗੱਲ ਜ਼ਰੂਰ ਕਹਿੰਦਾ ਹੁੰਦਾ ਸੀ, ਵਿੱਕੀ ਜੇ ਮੈਨੂੰ ਇਹਨਾਂ ਨੇ ਤੰਗ ਕਰਕੇ ਅੱਕ ਕੇ ਮੈਨੂੰ ਰਾਹ 'ਤੇ ਪਾ ਤਾ ਨਾ, ਤੇ ਕਹਿੰਦਾ ਫਿਰ ਮੈਂ ਜ਼ਿੰਦਗੀ 'ਚ ਵਾਪਸ ਨਹੀਂ ਮੁੜਦਾ, ਮੁੜਾਂਗਾ ਤੇ ਮੇਰੀ ਮੌਤ ਹੀ ਮੁੜੇਗੀ, ਮੈਂ ਵਾਪਸ ਨਹੀਂ ਮੁੜਦਾ। ਫਿਰ ਇਹ ਇੱਦਾਂ ਦੇ ਖੱਚ ਬੰਦੇ ਨੇ ਨਾ, ਕਹਿੰਦਾ ਮੈਂ ਕਿਸੇ ਨੂੰ ਨਹੀਂ ਸਾਲੇ ਨੂੰ ਬਖਸ਼ਣਾ।
ਉਹ ਕਿਹੜੇ ਬੰਦੇ ਸੀ ਜਿਹੜਾ ਇਹਨੂੰ ਜੈਪਾਲ ਭੁੱਲਰ ਨੂੰ ਤੰਗ ਕਰਦੇ ਸੀਗੇ ਔਰ ਉਹ ਨਹੀਂ ਵਾਪਸ ਆ ਸਕਿਆ?
ਜੈਪਾਲ ਨੂੰ ਇਹ ਮੈਨੂੰ ਇਸ ਚੀਜ਼ ਦਾ ਥੋੜ੍ਹਾ ਪਤਾ ਕਿ ਵੀ ਜੈਪਾਲ ਦੇ ਗਾਂਹ ਗੈਂਗਸਟਰ ਕਿਹੜੇ ਕਿਹੜੇ ਉਹਨਾਂ ਨਾਲ ਉਸ ਟਾਈਮ ਲਿੰਕ ਸੀਗੇ ਜੀ। ਮੈਂ ਤਾਂ ਜਦੋਂ ਇਹਨੂੰ ਚੰਡੀਗੜ੍ਹ ਜੇਲ੍ਹ ਦੇ ਵਿੱਚ ਮਿਲਿਆ ਵਾਂ, ਉਦੋਂ ਮੈਂ ਇਹ ਵੇਖਿਆ ਕਿ ਵੀ ਰੌਕੀ ਦੇ ਨਾਲ ਇਹ ਬੜੇ ਯਾਨੀ ਕਿ ਜੋੜਾ ਚੱਕੀ ਦੇ ਵਿੱਚ ਰਹਿੰਦਾ ਸੀ, ਯਾਨੀ ਕਿ ਨਾਲ ਨਹੀਂ ਰਹਿੰਦਾ ਸੀ, ਉਹਦੇ ਨਾਲ ਉਹਦੇ ਕੋਲ ਬੈਠਦੇ ਹੁੰਦੇ ਸੀਗੇ, ਇਕੱਠੇ ਸ਼ਤਰੰਜ ਖੇਡਦੇ ਹੁੰਦੇ ਸੀ, ਨਾਲ ਸ਼ੇਰਾ ਗੁੱਬਣ ਹੁੰਦਾ ਸੀਗਾ, ਇਕੱਠੇ ਸ਼ਤਰੰਜ ਖੇਡਦੇ ਹੁੰਦੇ ਸੀਗੇ। ਉਸ ਤੋਂ ਬਾਅਦ ਯਾਨੀ ਕਿ ਜੋ ਵੀ ਚੀਜ਼ ਆਈ ਹੁੰਦੀ ਖਾਣ ਪੀਣ ਨੂੰ, ਸਾਰਿਆਂ ਦੇ ਅੱਗੇ ਆਈ ਹੁੰਦੀ ਰੋਕੀ ਵੱਲੋਂ। ਜਦ ਉੱਦਾਂ ਹੀ ਖਾਣਾ ਹੱਸਣਾ ਖੇਡਣਾ ਇਹਨਾਂ ਨੇ, ਵਾਲੀਬਾਲ ਇਕੱਠਿਆਂ ਨੇ ਖੇਡਣਾ ਕਰਨਾ। ਜੈਪਾਲ ਨੇ ਜੇ ਰੌਕੀ ਮਾਰਿਆ, ਉਹਨੇ ਕਿਉਂ ਮਾਰਿਆ? ਤੇ ਰੌਕੀ ਨੇ ਮੈਂ ਕਿ ਸਾਡਾ ਯਾਰ ਸ਼ੇਰਾ ਕੁੱਬਣ ਮਰਵਾਤਾ।
ਅੱਜ ਤੁਹਾਨੂੰ ਪਤਾ ਜੈਪਾਲ ਭੁੱਲਰ ਦੇ ਜਿਹੜੀ ਹੈ ਕਿ ਇਨਕਾਊਂਟਰ ਹੋ ਕੇ ਉਹਦੀ ਮੌਤ ਹੋ ਗਈ ਹੈ, ਤੇ ਕਿਵੇਂ ਮਹਿਸੂਸ ਕਰਦੇ ਹੋ?
ਹਾਂਜੀ, ਬਹੁਤ ਜ਼ਿਆਦਾ ਦੁੱਖ ਆਉਂਦਾ ਜੀ। ਐਨਕਾਊਂਟਰ ਵਾਲਿਆਂ ਨੇ ਕਿੱਦਾਂ ਕਰਤਾ ਜੀ ਐਨਕਾਊਂਟਰ, ਕਿੱਧਰੋਂ ਬੰਦਾ ਸੀ ਪੈਲ। ਇੱਕ ਬੰਦੇ ਬੋਲਦੇ ਪਏ ਨੇ ਆਪ, ਉਹ ਆਣ ਕੇ ਬਾਹਰੋਂ ਆਂਦਰਾਂ ਦੇ ਕੱਪੜੇ ਲਾ ਕੇ ਰਿਲੈਕਸ ਹੋ ਕੇ ਬੈਠੇ ਸੀ। ਉਤੋਂ ਇਹਨਾਂ ਨੇ ਆਣ ਕੇ ਥਾਰ ਥਾਰ ਗੋਲੀਆਂ ਚਲਾਤੀਆਂ। ਨਿਹੱਥੇ ਉਸ ਟਾਈਮ ਬੈਠੇ ਸੀ, ਹਥਿਆਰ ਵੀ ਵੈਸੇ ਸਾਈਡ ਤੇ ਪਏ ਆ। ਲੀਡਰ ਨੂੰ ਚੱਕਦੇ ਜਾ ਕੇ ਰੋਕ ਕੇ ਅਰੈਸਟ ਵੀ ਕਰ ਸਕਦੇ ਸੀ।